ਕੀ ਚੋਬਲੋਕਾ ਮੇਰਾ ਨਾਮ ਸ਼ੋਬਲਮਤਰ ਸैमਸਿੰਗ ਮੈਂ ਇੱਥੇ ਯੂਕੇ ਦਾ ਰਹਿਣ ਵਾਲਾ ਆ ਹਾਂ ਅਸੀਂ ਇਨੀ ਏਅਰ ਇੰਡੀਆ ਨੇ ਐਨਾ ਸਾਨੂੰ ਖਰਾਬ ਕੀਤਾ ਨਾ ਪਹਿਲਾਂ ਤਾਂ ਦੇਖੋ ਮੇਰੀ ਵਾਈਫ ਗਿਆ ਕੱਲ ਐਸੀ ਟਿਕਟ ਚੇਂਜ ਕੀਤੀ ਸਾਡੀ ਫਲਾਈਟ ਸੀਗੀ ਫ੍ਰੋਮ ਅੰਮ੍ਰਿਤਸਰ ਟੂ ਦਿੱਲੀ ਦਿੱਲੀ ਟੂ ਬੇਮਿਗਮ ਉਹ ਚੇਂਜ ਕਰਕੇ ਅੱਜ ਦੀ ਫਲਾਈਟ ਲਈ ਕਰਕੇ 4 ਆਵਰ ਸਟੇ ਨਾ ਕਰੀਏ ਸਾਨੂੰ ਇਨੀ 3 ਘੰਟੇ ਬਿਠਾ ਲਈ ਰੱਖਿਆ ਮਗਰੋਂ ਹੀ ਮੈਸੇਜ ਦੇ ਤਾਂ ਬڑے ਬੌਸ ਦੀ ਵੇਟ ਕਰਦੇ ਆ ਮੈਨੇਜਰ ਦੀ ਵੇਟ ਕਰਦੇ ਆ ਮੈਨੇਜਰ ਦੀ ਵੇਟ ਕਰਦੇ ਆ ਮਗਰੋਂ ਕਿ ਸਾਨੂੰ ਕਹਿੰਦੇ ਨਾ ਤੁਹਾਨੂੰ ਅਸੀਂ ਹੋਟਲ ਦੇ ਸਕਦੇ ਆ ਨਾ ਤੁਹਾਨੂੰ ਅਕਮੋਡੇਸ਼ਨ ਕੋ ਹੋਸਟਲ ਨਾ ਤੁਹਾਨੂੰ ਕੁਛ ਖਾਣ ਨੂੰ ਦੇ ਸਕਦੇ ਆ ਨਿੱਕੇ ਨਿੱਕੇ ਬੱਚੇ 7 ਸਾਲ ਦੇ ਵਿੱਚ ਕਿੱਲੋ ਉੱਥੇ ਸਿਗੇ ਭੁੱਖੇ ਸਿਗੇ ਸਿਆਣੇ ਬਜ਼ੁਰਗੀਆਂ ਜਿਹਨਾਂ ਨੂੰ ਡਾਇਬਟੀਕ ਆ ਉਹਨਾਂ ਨੂੰ ਕੋਈ ਦੇਖਪਾਲ ਨਹੀਂ ਕਹਿੰਦੇ ਸਾਰੇ ਘਰੋਂ ਚਲੇ ਜਾਓ ਸਵੇਰ ਨੂੰ 5 ਵਜੇ ਫੇਰ ਆਵੋ ਇਹ ਕਿੱਥੇ ਲਿਖਿਆ ਆ ਇੰਨਾ ਖਰਾਬ ਕੀਤਾ ਨਹੀਂ ਨਾ ਦੇਖੋ ਲੋਕੀ ਕਿੱਦਾਂ ਬੈਠੇ ਆ ਜੋ ਦਿੱਸਦੇ ਇਹ ਕੋਈ ਇਨਸਾਨੀਅਤ ਆ ਪਰੇਸ਼ਾਨੀ ਬਹੁਤ ਆ ਹੈ ਕਿ ਨਹੀਂ ਮੇਰੀ ਮਸ਼ੀਨ ਨਹੀਂ ਕੀਤਾ ਕੋਈ ਕੁਛ ਅਰੇਂਜਮੈਂਟ ਨਹੀਂ ਭੁੱਖੇ ਥਿਆ ਇਸ ਮੇਰੇ ਦੇ ਬੈਠੇ ਆ ਸਾਨੂੰ ਪਾਣੀ ਵੀ ਨਹੀਂ ਸੁਬਾ ਨਾਟ ਈਵਨ ਨਾਟ ਈਵਨ ਗਲਾਸ ਆਫ ਵਾਟਰ ਮੈਂ ਉਹਨਾਂ ਨੂੰ ਕਿਹਾ ਤੁਸੀਂ ਅਰੇਂਜਮੈਂਟ ਕਰੋ ਕੁਛ ਖਾਣ ਪੀਣ ਦਾ ਕਰ ਦਿਓ ਸਾਨੂੰ ਪਾਣੀ ਤੱਕ ਤਾਂ ਪੜਾਵੋ ਕਹਿੰਦੇ ਸੌਰੀ ਥਿਸ ਇਸ ਨਾਟ ਗੁੱਡ ਇਨਫ ਫੇ ਕੋਈ ਅਰੇਂਜਮੈਂਟ ਨਹੀਂ ਗੱਡੀ ਦਾ ਕੋਈ ਅਰੇਂਜਮੈਂਟ ਨਹੀਂ ਕੋਈ ਹੋਟਲ ਦਾ ਅਰੇਂਜਮੈਂਟ ਨਹੀਂ ਆਪਣੇ ਆਪ ਅਸੀਂ ਕਿ ਤੁਹਾਨੂੰ ਮੈਸੇਜ ਮਿਲ ਜਾਊਗਾ ਜਿੱਤ ਸਵੇਰ ਨੂੰ 5 ਵਜੇ ਇੱਥੇ ਹੋਇਓ ਮੈਂ ਬੰਗੀ ਜਾਣਾ 3 ਘੰਟੇ ਜਾਣ ਨੂੰ ਘੰਟੇ ਮੈਨੂੰ ਟੈਕਸੀ ਨੂੰ ਵੇਟ ਕਰ ਦੇਣ ਹੋ ਗਿਆ ਠੀਕ ਹੈ 3 ਘੰਟੇ ਜਾਣ ਨੂੰ ਸਵੇਰ ਨੂੰ 3 ਘੰਟੇ ਆਉਣ ਨੂੰ 3 ਘੰਟੇ ਪਹਿਲਾਂ ਆਉਂ ਫੇਰ ਦੋ ਵੇਚਰਾਂ ਫੇਰ ਮੈਨੂੰ ਦੋ ਵੇਚਰਾਂ ਇਹ ਕੀ ਹੈ ਇਹ ਕਿੱਥੇ ਸਹੀ ਆ ਇਹ ਓਕੇ ਵੀ ਕੈਨਸਲ ਕਰ ਦਿੱਤੀ ਓਕੇ ਠੀਕ ਸਮਝ ਗਏ ਹਏ ਮੇਰਾ ਨਾਮ ਰਾਜਵਿੰਦਰ ਕੌਰਿਆ ਤੇ ਮੈਂ ਇੱਥੇ ਮੇਰੀ ਫਲਾਈਟ ਸੀਗੀ ਲਾਈਕ ਕੋਟਾ ਟੂ ਟੂ ਪੌਣੇ 2 ਵਜੇ ਪਰ ਅਸੀਂ ਨੇ ਹਾਅਰਜ਼ ਵੇਟ ਕੀਤਾ ਸਾਨੂੰ ਇਹ ਫੈਡ ਅਪ ਕੀਤਾ ਸਾਡੇ ਕੋਲ ਛੋਟੇ ਬੇਬੀ ਆ ਪਰ ਕੋਈ ਬੋਧ ਨਹੀਂ ਕਰ ਰਿਹਾ ਕਹਿੰਦੇ ਸਾਨੂੰ ਟੈਕਨੀਕਲ ਇਸ਼ੂ ਹੈ ਜੀ ਟੈਕਨੀਕਲ ਇਸ਼ੂ ਆ ਤੁਸੀਂ ਇੰਨੇ ਵੱਡੀ ਕੰਪਨੀ ਆ ਤੁਹਾਡੇ ਕੋਲ ਅਰੇਂਜਮੈਂਟ ਨਹੀਂ ਤੁਹਾਡੇ ਕੋਲ ਆਰਗੇਨਾਈਜ਼ਰ ਨਹੀਂ ਆਇਆ ਕੁਝ ਕਰਨ ਲਈ ਤੁਸੀਂ ਕਿੰਨੇ ਲੋਕਾਂ ਨੂੰ ਇੱਥੇ ਫੈਡ ਅਪ ਕਰਕੇ ਭੇਜਿਆ ਅੱਜ ਕਈਆਂ ਨੇ ਮੁੜ ਕੇ ਜਿਹੜੇ 8-9 ਸਾਲ ਦੇ ਕਿਸੇ ਦੇ ਨਿਆਣੇ ਆਏ ਆ ਉਹ ਮੁੜ ਕੇ ਆਊਗਾ ਇੰਡੀਆ ਸਾਰੇ ਉਹ ਮੂਹ ਤਾਂ ਕਹਿੰਦੇ ਨੇ ਅਲਕੇ ਅਸੀਂ ਹੇਟ ਕਰਦੇ ਆ ਇੰਡੀਆ ਰਿਡਰ ਐਕਸਪੀਰੀ ਹਾਂ ਤੇ ਮੋਟੇ ਤੁਸੀਂ ਕਿੰਨਾ ਮੈਂਟਲੀ ਅਪਸੈਟ ਆ ਕੋਈ ਕੋਈ ਦੂਰ ਹੁਣ ਕਹਿੰਦੇ ਟੂਮੋਰੋ 9:00 ਫਿਰ ਇਹ ਵੀ ਕਹਿੰਦੇ ਕਿ ਕੋਈ ਕਨਫਰਮ ਨਹੀਂ ਹੈਗਾ ਅਸੀਂ ਤੁਹਾਨੂੰ ਟੈਕਸਟ ਕਰਾਂਗੇ ਕਿ ਤੁਹਾਨੂੰ ਸ਼ਿਉਰਟੀ ਵੀ ਨਹੀਂ ਦੇ ਸਕਦੇ ਤੁਸੀਂ ਕੀ ਐਕਸਪੈਕਟ ਕਰਦੇ ਆ ਕਿ ਕਦੋਂ ਤੁਹਾਨੂੰ ਟੈਕਸਟ ਆਊਗਾ ਸੋ ਇੰਨੇ ਛੋਟੇ ਬੇ ਵੀ ਆ ਤੁਹਾਡੇ ਕੋਲ ਤੁਸੀਂ ਕਿੱਦਾਂ ਸਾਰਾ ਕੁਝ ਮੈਨੇਜ ਕਰਨਾ ਕੋਈ ਅਰੇਂਜਮੈਂਟ ਵੀ ਨਹੀਂ ਕੀਤਾ ਕੋਈ ਅਰੇਂਜਮੈਂਟ ਨਹੀਂ ਕੋਈ ਅਕਮੋਡੇਸ਼ਨ ਨਹੀਂ ਕੁਝ ਨਹੀਂ ਹੈਗਾ ਜੇ ਹਰ ਕੋਈ ਢੋਡੋ ਆਏ ਕੋਈ ਨੇੜੇ ਆਏ ਐਟ ਲੀਸਟ ਸਾਰੇ ਲਈ ਸਟ੍ਰੈਸਫੁਲ ਹੈ ਤੁਸੀਂ ਟੁਮਾਰੋ ਅਗੇਨ ਸਾਰਾ ਪ੍ਰੋਸੈਸ ਫੋਲੋ ਕਰਨਾ ਬੁਕਿੰਗ ਫਾਸ ਲਗੇ एवरीथिंग ਇਹ ਵੀ ਨਹੀਂ ਕਿ ਤੁਹਾਡਾ ਉਹਨੂੰ ਲੈਗਜ ਜੜਕਿਆ ਆਇਆ ਤਾਂ ਤੁਸੀਂ ਆ ਕੇ ਜਸਟ ਚੈੱਕ ਇਨ ਕਰਕੇ ਤੁਸੀਂ ਚਲੇ ਜਾਓ ਐਦਾਂ ਵੀ ਨਹੀਂ ਕੁਝ ਹੈਗਾ ਤੁਸੀਂ ਸਾਰਾ ਅਗੇਨ ਸਾਰਾ ਰਿਪੀਟ ਕਰਨਾ ਕੀ ਡਿਮਾਂਡ ਕਰਦੇ ਹੋ ਡਿਮਾਂਡ ਕੀ ਤੁਸੀਂ ਔਰ ਤੁਸੀਂ ਚਾਹੁੰਦੇ ਆ ਤੁਸੀਂ ਨਾਮ ਰੱਖਿਆ 에어 ਇੰਡੀਆ ਐਟ ਲੀਸਟ ਕੰਮ ਤਾਂ ਉਹਨਾਂ ਦੇ ਕਰ ਲਓ ਫਸਟ ਟਾਈਮ ਤੇ ਨਹੀਂ ਹੋਇਆ ਬਹੁਤਿਆਰ ਤੋਂ ਸੁਣਿਆ ਆਇਆ ਕਿ ਇਹ ਇਸ਼ੂ ਹੋਇਆ ਬਟ ਓਕੇ ਫਾਈਨ ਨਹੀਂ ਹੁੰਦਾ ਮਾਈਟ ਬੀ ਸਾਰੇ ਐਮੀ ਲਾਈਕ ਯੂ نو ਗਾਲਤ ਗੱਲ ਫੈਲੀ ਜਾਂਦੀ ਕੁਝ ਵੀ ਪਰ ਆ ਰੀਅਲੀ ਬੈਡ ਐਕਸਪੀਰੀਅੰਸ ਹੈਗਾ ਯਾਰ ਕੋਲ ਵੀ ਦੀ ਬਸਣ ਵਾਲੀ ਫੀਲਿੰਗ ਆਈ ਹੈ ਬੈ ਵੀ ਬੈ ਆਪਣਾ ਨਾਮ ਤੇ ਇੰਡੀਆ ਕਿੱਥੋਂ ਬਿਲੋਂਗ ਕਰਦੇ ਹੋ ਕਿੰਨੇ ਵੇਲੇ ਅਸੀਂ ਸਵਾਮਨ ਦਾ 500 ਬੋਲਦੇ ਆ Uh I see I see yeah, nine, nine o'clock flight seeker both the tongue I said the Karele No information Nothing. Uh, nine o'clock What have got is the flight? One forty five. Yeah. One forty five, yeah. Anji. They told us a few hours later that, that they don't know what's happening. no, uh, no hotels, find your own hotels. Mom's 88. Look, all the Ashanti ladies sitting here. And that's the situation. My only advice is don't fly Air in India. Uh, they've got no safety. The engine, problem with the engine. They've tried to fix an engine. Yeah, you tell me what the problem is. Fly on a safe flight. <laughs> no, I've never Air in India again. I've never fly Air in India before. But it's just a situation we have to come quick. That's the only reason we flew here in India. First and a, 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 they've had plenty of chances. No more chances.